ਵਿਰਲੇ ਕਿਨੇ ਵਿਚਾਰਿਆ ਪੁਸਤਕ ਦੇ ਵਿੱਚ ਜੋ ਅਗਲੀ ਵਿਚਾਰ ਕਰਨ ਲੱਗੇ ਹਾਂ, ਉਹ ਹੈ ਗੁਰਦੁਆਰੇ ਸੂਝ ਲਈ ਜਾਂ ਜਪ ਤਪ ਲਈ। ਅਠਾਰਾਂ ਸੌ ਤਿਹੱਤਰ ਈਸਵੀ ਨੂੰ ਸਿੰਘ ਸਭਾ ਲਹਿਰ ਹੋਂਦ ਵਿੱਚ ਆਈ ਤੇ ਅਠਾਰਾਂ ਸੌ ਸਤੱਤਰ ਨੂੰ ਪੰਜਾਬ ਵਿੱਚ ਆਰੀਆ ਸਮਾਜ ਦੀ ਲਹਿਰ ਦਾ ਜਨਮ ਹੋਇਆ। ਉੱਨੀ ਸੌ ਵੀਹ ਦੇ ਨੇੜੇ ਤੇੜੇ ਕਿਰਦਾਰ ਤੋਂ ਗਿਰੇ ਹੋਏ ਕਰਪਟ ਮਹੰਤਾਂ ਨੂੰ ਗੁਰਦੁਆਰਿਆਂ ਚੋਂ ਬਾਹਰ ਕੱਢਣ ਲਈ ਗੁਰਦੁਆਰਾ ਸੁਧਾਰ ਲਹਿਰ ਨੇ ਜਨਮ ਲਿਆ। ਕਾਮਯਾਬ ਤਾਂ ਹੋ ਗਏ, ਪਰ ਇਹ ਸੁਧਾਰ ਲਹਿਰ ਗੋਲਕ ਦੀਆਂ ਪਰਕਰਮਾ ਤੀਕ ਸਿਮਟ ਕੇ ਰਹਿ ਗਈ। ਉੱਨੀ ਸੌ ਵੀਹ ਦੇ ਨੇੜੇ ਤੇੜੇ ਹੀ ਆਰੀਆ ਸਮਾਜ ਨੇ ਪੰਜਾਬ ਵਿੱਚ ਵਿੱਦਿਆ ਦੇ ਜ਼ੋਰ ਨਾਲ ਜ਼ੋਰ ਦਿੱਤਾ ਤੇ ਸੈਂਕੜਿਆਂ ਦੀ ਗਿਣਤੀ ਵਿੱਚ ਵਿੱਦਿਆ ਦੇ ਕੇਂਦਰ ਸਥਾਪਿਤ ਕਰ ਦਿੱਤੇ। ਉੱਨੀ ਸੌ ਸੰਤਾਲੀ ਵਿੱਚ ਦੇਸ਼ ਆਜ਼ਾਦ ਹੋ ਗਿਆ ਤਾਂ ਵਿੱਦਿਆ ਦੇ ਬਲਬੋਤੇ ਉਹ ਹਾਕਮ ਤੇ ਅਫਸਰ ਬਣ ਗਏ, ਪਰੰਤੂ ਅਸੀਂ ਗੁਰਦੁਆਰਿਆਂ ਵਿੱਚ ਪ੍ਰਧਾਨਗੀਆਂ ਤੇ ਸਕੱਤਰੀਆਂ ਲਈ ਲੜਨ ਮਰਨ ਜੋਗੇ ਹੀ ਰਹਿ ਗਏ ਤੇ ਵਿੱਦਿਆ ਤੋਂ ਫਾਡੀ ਹੋ ਕੇ ਕਰਮਕਾਂਡੀ ਸਿੱਖ ਬਣ ਗਏ। ਗੁਰੂ ਦੀ ਗੋਲਕ ਤੇ ਕਬਜ਼ਾ ਜਮਾਈ ਰੱਖਣ ਲਈ ਕੌਮ ਜਿੱਥੇ ਧੜੇਬੰਦੀ ਦਾ ਸ਼ਿਕਾਰ ਹੋਈ ਹੈ, ਉੱਥੇ ਕੋਰਟਾਂ ਕਚਹਿਰੀਆਂ ਦੀ ਧੂੜ ਵੀ ਬੇਸ਼ਰਮੀ ਨਾਲ ਫੱਕੀ ਜਾ ਰਹੀ ਹੈ। ਹਿਟਲਰ ਨੇ ਯਹੂਦੀਆਂ ਦਾ ਇੱਕ ਵੱਡਿਓਂ ਸਫਾਇਆ ਕਰਦਿਆਂ ਜਿਉਂਦਿਆਂ ਹੀ ਭੱਠੀਆਂ ਵਿੱਚ ਝੋਕ ਕੇ ਸਾੜ ਦਿੱਤਾ। ਇਸ ਲਾਈਨ ਨੂੰ ਫਿਰ ਦੁਹਰਾ ਦਿਆਂ, ਹਿਟਲਰ ਨੇ ਯਹੂਦੀਆਂ ਦਾ ਇੱਕ ਵੱਡਿਓਂ ਸਫਾਇਆ ਕਰਦਿਆਂ ਜਿਉਂਦਿਆਂ ਨੂੰ ਹੀ ਭੱਠੀਆਂ ਵਿੱਚ ਝੋਕ ਕੇ ਸਾੜ ਦਿੱਤਾ। ਇੰਜ ਲੱਗਦਾ ਸੀ ਕਿ ਇਹ ਕੌਮ ਹੁਣ ਕਦੇ ਵੀ ਸਥਾਪਿਤ ਨਹੀਂ ਹੋ ਸਕੇਗੀ, ਪਰ ਉਹਨਾਂ ਦੀ ਕੌਮ ਨੇ ਉਹਨਾਂ ਦੀ ਕੌਮ ਦੇ ਸਿਰ ਕੱਢ ਵਿਦਵਾਨ ਆਗੂਆਂ ਨੇ ਡੂੰਘੀ ਸੋਚ ਵਿਚਾਰ ਉਪਰੰਤ ਇੱਕ ਸਿੱਟਾ ਕੱਢਿਆ ਕਿ ਜੇ ਦੁਨੀਆ ਵਿੱਚ ਜਿਉਣਾ ਚਾਹੁੰਦੇ ਹਾਂ ਤਾਂ ਦੋ ਗੱਲਾਂ ਵੱਲ ਸਾਡਾ ਧਿਆਨ ਕੇਂਦਰਿਤ ਹੋਣਾ ਚਾਹੀਦਾ ਹੈ, ਇੱਕ ਵਿੱਦਿਆ ਤੇ ਦੂਜਾ ਅਮੀਰੀ। ਲੱਖਾਂ ਦੀ ਗਿਣਤੀ ਵਿੱਚ ਯਹੂਦੀਆਂ ਨੇ ਆਪਣੇ ਭਰਾਵਾਂ ਨੂੰ ਬੇਦਰਦੀ ਨਾਲ ਮੌਤ ਦੇ ਘਾਟ ਉਤਰਦਿਆਂ ਦੇਖਿਆ, ਪਰ ਉਹਨਾਂ ਨੇ ਨਵੇਂ ਸਿਰੇ ਤੋਂ ਜਥੇਬੰਦ ਹੋ ਕੇ ਸੰਸਾਰ ਵਿੱਚ ਉਹ ਮਾਅਰਕੇ ਮਾਰੇ ਜਿਨ੍ਹਾਂ ਦਾ ਵਿਸਥਾਰ ਬਹੁਤ ਲੰਮਾ ਹੈ। ਤਰਤਾਲੀ ਲੱਖ ਦੀ ਗਿਣਤੀ ਵਿੱਚ ਹੁੰਦਿਆਂ ਹੋਇਆਂ ਯਹੂਦੀਆਂ ਨੇ ਸਾਰੀ ਦੁਨੀਆ ਵਿੱਚ ਵਿੱਦਿਆ ਤੇ ਅਮੀਰੀ ਕਾਇਮ ਕਰ ਲਈ। ਉੱਚ ਕੋਟੀ ਦੇ ਸਾਇੰਸਦਾਨ, ਨੀਤੀਵੇਤਾ, ਅਰਥ ਸ਼ਾਸਤਰੀ, ਡਾਕਟਰ ਤੇ ਸਮਾਜ ਦੀ ਸਿਰਜਣਾ ਕਰਨ ਵਾਲੇ ਘਾੜੇ ਪੈਦਾ ਕੀਤੇ ਹਨ। ਇਸ ਲਈ ਸਾਰੀ ਦੁਨੀਆ ਵਿੱਚ ਉਹਨਾਂ ਦੀ ਸੋਚ ਦਾ ਡੰਕਾ ਵੱਜ ਰਿਹਾ ਹੈ।
ਤਸਵੀਰ ਦੇ ਦੂਜੇ ਪਾਸੇ ਸਿੱਖ ਕੌਮ ਨੇ ਲੱਖਾਂ ਦੀ ਗਿਣਤੀ ਵਿੱਚ ਸ਼ਹੀਦੀਆਂ ਦਿੱਤੀਆਂ, ਪਰ ਉਹਨਾਂ ਦੇ ਪੱਲੇ ਨਿਰਾਸ਼ਾ ਹੀ ਪਈ, ਕਿਉਂਕਿ ਨਾ ਤਾਂ ਸਾਡੇ ਲੀਡਰ ਹੀ ਉੱਚ ਪਾਏ ਦੀ ਸੋਚ ਦੇ ਮਾਲਕ ਸਨ ਤੇ ਨਾ ਹੀ ਸਾਡੇ ਜਥੇਦਾਰਾਂ ਪਾਸ ਵਿੱਦਿਆ ਦਾ ਉਹ ਮਿਆਰ ਕਿ ਜਿਸ ਨਾਲ ਉਹ ਕੌਮ ਨੂੰ ਕੋਈ ਸਹੀ ਸੇਧ ਦੇ ਸਕਣ। ਉੱਚ ਅਸਥਾਨਾਂ ਤੇ ਬੈਠ ਕੇ ਨਿੱਜੀ ਕਿਹੜਾਂ ਕੱਢਣ ਲਈ ਸਿਰਫ ਹੁਕਮਨਾਮੇ ਹੀ ਜਾਰੀ ਕੀਤੇ ਗਏ ਜਾਂ ਕੌਮ ਪਰ ਕੌਮ ਨੂੰ ਕੋਈ ਸਹੀ ਸੇਧ ਦੇਣ ਵਿੱਚ ਬੁਰੀ ਤਰ੍ਹਾਂ ਇਹ ਨਿਜ਼ਾਮ ਫੇਲ ਹੋਇਆ। ਇਸ ਦਾ ਨਤੀਜਾ ਇਹ ਹੋਇਆ ਹੈ ਕਿ ਜਿਨ੍ਹਾਂ ਕਰਮਕਾਂਡਾਂ ਨੂੰ ਗੁਰੂ ਨਾਨਕ ਸਾਹਿਬ ਨੇ ਰੱਦ ਕੀਤਾ ਸੀ, ਅੱਜ ਉਹੀ ਕਰਮਕਾਂਡ ਸਾਡੇ ਗੁਰਦੁਆਰਿਆਂ ਵਿੱਚ ਆਣ ਵੜੇ ਅਤੇ ਧਰਮ ਦਾ ਜ਼ਰੂਰੀ ਅੰਗ ਬਣ ਗਏ ਹਨ। ਅਰਬਾਂ ਰੁਪਇਆਂ ਦੇ ਬਜਟ ਵਾਲੀ ਸ਼੍ਰੋਮਣੀ ਕਮੇਟੀ ਅਜੇ ਤੀਕ ਆਪਣਾ ਸਿੱਖੀ ਸਿਧਾਂਤ ਵਾਲਾ ਰੋਜ਼ਾਨਾ ਅਖਬਾਰ ਵੀ ਨਹੀਂ ਕੱਢ ਸਕੀ। ਹਾਂ, ਇੱਕ ਕੰਮ ਜ਼ਰੂਰ ਕੀਤਾ ਹੈ ਕਿ ਜਿਸ ਕਿਸੇ ਨੇ ਕੋਈ ਸਿੱਖੀ ਸਿਧਾਂਤ ਦੀ ਗੱਲ ਕੀਤੀ, ਉਹਨੂੰ ਜ਼ਰੂਰ ਫੜਨ ਦਾ ਯਤਨ ਕੀਤਾ ਗਿਆ। ਗੁਰੂ ਨਾਨਕ ਸਾਹਿਬ ਦੇ ਹੱਸਦੇ ਵਸਦੇ ਪੰਜਾਬ ਵਿੱਚ ਰਾਧਾ ਸੁਆਮੀਏ, ਨਕਲੀ ਨਿਰੰਕਾਰੀਏ, ਨਾਮਧਾਰੀਏ, ਅਖੌਤੀ ਸਾਧ ਲਾਣੇ ਤੇ ਡੇਰਾਵਾਦ ਬਿਰਤੀ ਨੇ ਕਰਮਕਾਂਡਾਂ ਦਾ ਇੱਕ ਅਜਿਹਾ ਬੀਜ ਬੀਜਿਆ ਹੈ ਜੋ ਅਮਰ ਵੇਲ ਤੇ ਸ਼ੈਤਾਨ ਦੀ ਆਂਦਰ ਵਾਂਗ ਅੱਗੇ ਹੀ ਵੱਧਦਾ ਜਾ ਰਿਹਾ ਹੈ। ਇਹਨਾਂ ਦੇ ਪਖੰਡ ਦਾ ਸਦਕਾ ਅੱਜ ਸਿੱਖ ਸਿੱਖੀ ਸਿਧਾਂਤ ਅਲੋਪ ਹੁੰਦਾ ਜਾ ਰਿਹਾ ਹੈ। ਯੂਨੀਵਰਸਿਟੀ ਹੋਵੇ ਗੁਰੂ ਨਾਨਕ ਸਾਹਿਬ ਜੀ ਦੀ ਦੇ ਗੁਰੂ ਯੂਨੀਵਰਸਿਟੀ ਹੋਵੇ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਤੇ, ਪਰੰਤੂ ਕੁਰਸੀ ਕਾਇਮ ਕੀਤੀ ਜਾਵੇ ਸਤਿਗੁਰੂ ਰਾਮ ਸਿੰਘ ਦੇ ਨਾਮ ਤੇ। ਹੈ ਨਾ ਹਨੇਰ ਦਾ ਸਾਈਂ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਤੇ ਕੁਰਸੀ ਵਾਸਤੇ ਬਣਾਈ ਜਾਵੇ ਸਤਿਗੁਰੂ ਰਾਮ ਸਿੰਘ ਦੇ ਨਾਂ ਤੇ। ਗੁਰਦੁਆਰੇ ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਦੇ ਸੋਮੇ ਸਨ, ਉਹ ਅੱਜ ਬੁਰੀ ਤਰ੍ਹਾਂ ਕਰਮਕਾਂਡ ਵਿੱਚ ਤਬਦੀਲ ਹੁੰਦੇ ਜਾ ਰਹੇ ਹਨ। ਦੁੱਖ ਇਸ ਗੱਲ ਦਾ ਹੈ ਕਿ ਆਪਣੇ ਆਪ ਨੂੰ ਸਿੱਖ ਕੌਮ ਦੇ ਬੁੱਧੀਜੀਵੀ ਅਖਵਾਉਣ ਵਾਲੇ ਵਿਦਵਾਨ ਮੂਕ ਦਰਸ਼ਕ ਬਣ ਕੇ ਤਮਾਸ਼ਾ ਦੇਖ ਰਹੇ ਹਨ। ਗੁਰੂ ਨਾਨਕ ਸਾਹਿਬ ਨੇ ਗੁਰਦੁਆਰੇ ਦੀ ਪਰਿਭਾਸ਼ਾ ਦਿੰਦਿਆਂ ਬਹੁਤ ਸੁੰਦਰ ਫਰਮਾਇਆ ਹੈ, ਗੁਰਦੁਆਰੇ ਹੋਏ ਸੋਝੀ ਪਾਏ ਸੀ, ਇਹ ਦੁਆਰੇ ਤੋਏ ਹੱਛਾ ਹੋਏ ਸੀ। ਇੰਜ ਲੱਗ ਰਿਹਾ ਹੈ ਕਿ ਸੋਝੀ ਦੀ ਥਾਂ ਤੇ ਨਿਤ ਨਵੇਂ ਕਰਮਕਾਂਡ ਦੇਖਣ ਨੂੰ ਮਿਲਦੇ ਹਨ। ਹੁਣ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਹਨ ਕਿ ਹਰ ਰੋਜ਼ ਸਵੇਰੇ ਉੱਠਦਿਆਂ ਹਰ ਗੁਰਦੁਆਰੇ ਵਿੱਚ ਨਵਾਂ ਕਰਮਕਾਂਡ ਦੇਖਣ ਨੂੰ ਮਿਲਦਾ ਹੈ। ਉਸ ਨੂੰ ਸਿੱਖ ਰਹਿਤ ਮਰਿਆਦਾ ਦਾ ਹਿੱਸਾ ਦੱਸ ਕੇ ਉਸ ਕਰਮਕਾਂਡ ਦਾ ਪੂਰਾ ਪ੍ਰਚਾਰ ਕੀਤਾ ਜਾਂਦਾ ਹੈ। ਇਹਨਾਂ ਕਰਮਕਾਂਡਾਂ ਨੂੰ ਸਾਡੇ ਸਤਿਕਾਰਯੋਗ ਜਥੇਦਾਰ ਤੇ ਪੰਥਕ ਲੀਡਰ ਦੇਖ ਹੀ ਨਹੀਂ ਰਹੇ, ਸਗੋਂ ਪੂਰੀ ਤਨਦੇਹੀ ਨਾਲ ਨਿਭਾ ਵੀ ਰਹੇ ਹਨ। ਗੁਰਦੁਆਰੇ ਜੋ ਕਦੇ ਸਿੱਖੀ ਸਿਧਾਂਤ ਦੀ ਗੱਲ ਕਰਦੇ ਸਨ, ਅੱਜ ਉਹ ਵੀ ਸਾਰੇ ਜਪ ਤਪ ਦੇ ਨਾਮ ਦੀ ਸਾਧਨਾ ਦੇ ਸਮਾਗਮ ਕਰਾਉਣ ਵਿੱਚ ਰੁੱਝ ਗਏ ਹਨ।
ਜਪ ਤਪ ਦੇ ਨਾਂ ਨਾਲ ਦੁਪਹਿਰਾ ਤੇ ਚੁਪਹਿਰਾ ਵੀ ਜੁੜ ਗਿਆ ਹੈ। ਜਪ, ਤਪ, ਚੁਪਹਿਰੇ, ਦੁਪਹਿਰੇ, ਸਾਧਨਾ, ਰਾਤ ਜਾਗਰਣ ਦੇ ਕਰਮ ਕਾਂਡਾਂ ਨੂੰ ਗੁਰਬਾਣੀ ਪੂਰੀ ਤਰ੍ਹਾਂ ਰੱਦ ਕਰਦੀ ਹੈ। ਗੁਰਬਾਣੀ ਦੀ ਲੋਅ ਵਿੱਚ ਜਪ ਤਪ ਤੇ ਇਹਨਾਂ ਚੌ ਪਹਿਰਿਆਂ ਦੀ ਵਿਚਾਰ ਕੀ ਹੈ, ਕਦੇ ਕਿਸੇ ਨੇ ਸਮਝਣ ਦਾ ਯਤਨ ਨਹੀਂ ਕੀਤਾ। ਜਪ ਮੰਤਰ ਸ਼ਾਸਤਰਾਂ ਵਿੱਚ ਅਨੇਕਾਂ ਹੀ ਕਾਮਨਾ ਪੂਰਨ ਜਪਾਂ ਦਾ ਵਰਣਨ ਮਿਲਦਾ ਹੈ। ਸੰਪੁਟ ਇੱਕ ਮੰਤਰ ਨੂੰ ਦੂਜੇ ਮੰਤਰ ਦੇ ਆਦ ਅੰਤ ਦੇ ਕੇ ਜਪਣਾ, ਅਨੁਲੋਮ ਯਥਾਕ੍ਰਮ ਸਿੱਧ ਮੰਤਰ ਦਾ ਪਾਠ ਕਰਨਾ, ਜਿਵੇਂ ਵਾਸਦੇਵਾਏ ਭਗਵਤੇ ਨਮੋ ਆਦ ਜਪ ਦੇ ਅਨੇਕਾਂ ਤਰੀਕੇ ਅਤੇ ਉਹਨਾਂ ਦੇ ਫਲ ਵੀ ਹਿੰਦੂ ਸ਼ਾਸਤਰਾਂ ਵਿੱਚ ਦਿੱਤੇ ਹੋਏ ਹਨ ਅਤੇ ਭੈਰਵ, ਕਾਲੀ ਮਾਈ, ਲక్ష్ਮੀ, ਸਰਸਵਤੀ, ਦੁਰਗਾ, ਚੰਡੀ ਆਦਿ ਦੇਵੀ ਦੇਵਤਿਆਂ ਦੇ ਮੰਤਰ ਜਪ ਨਾਲ ਅਨੇਕਾਂ ਸ਼ਕਤੀਆਂ ਦੀ ਪ੍ਰਾਪਤੀ ਹੋਣੀ ਦੱਸੀ ਗਈ ਹੈ ਇਹਨਾਂ ਹਿੰਦੁਸਤਾਨ ਦੇ ਵਿਪਰਵਾਦੀ ਗ੍ਰੰਥਾਂ ਵਿੱਚ। ਪਰ ਗੁਰੂ ਗ੍ਰੰਥ ਸਾਹਿਬ ਵਿੱਚ ਤਾਂ ਇਹਨਾਂ ਜਪਾਂ ਨੂੰ ਨਿਸਫਲ ਜਾਣ ਕੇ ਇਹਨਾਂ ਤੋਂ ਦੂਰ ਰਹਿਣ ਦਾ ਉਪਦੇਸ਼ ਦਿੰਦੇ ਹੋਏ ਕੇਵਲ ਇੱਕ ਅਕਾਲ ਪੁਰਖ ਦਾ ਹੀ ਪਿਆਰ ਹਿਰਦੇ 'ਚ ਵਸਾਉਣ ਨੂੰ ਸਰਬ ਸ੍ਰੇਸ਼ਟ ਦਰਸਾਉਂਦੇ ਹਨ। ਜਿਨੀ ਨਾਮ ਵਿਸਾਰਿਆ ਕਿਆ ਜਪ ਜਾਪੇ ਹੋਰ, ਬਿਸਟਾ ਅੰਦਰ ਕੀਟ ਸੇ ਮੁੱਠੇ ਧੰਦੇ ਚੋਰ। ਨਾਨਕ ਨਾਮ ਨਾ ਵਿਸਰੈ ਝੂਠੇ ਲਾਲਚ ਹੋਰ। ਵਾਰ ਸਾਰੰਗ ਮਹੱਲਾ ਤੀਜਾ ਪੰਨਾ ਬਾਰਾਂ ਸੌ ਸੰਤਾਲੀ। ਕਿਆ ਜਪ ਕਿਆ ਤਪ ਕਿਆ ਵਰਤ ਪੂਜਾ, ਜਾਂ ਕਰੇ ਦੇ ਭਉ ਹੈ ਦੂਜਾ। ਹਾਰ ਬਿਨ ਔਰ ਕਿਰਿਆ ਬਿਰਥੇ, ਜਪ ਤਪ ਸੰਜਮ ਕਰਮ ਕਮਾਣੇ ਇਹ ਊਰੇ ਮੂਸੇ ਰਹਾਉ। ਗੁਰਦੁਆਰਿਆਂ ਦਾ ਭਗਵਾ ਕਰਨ ਕਰਦਿਆਂ ਹੋਇਆਂ ਜਪ ਦੇ ਨਾਲ ਤਪ ਸ਼ਬਦ ਵੀ ਜੁੜ ਗਿਆ ਹੈ। ਤਪ ਦੇ ਅੱਖਰੀ ਅਰਥ ਕੀ ਹਨ, ਇਹ ਭਾਈ ਕਾਹਨ ਸਿੰਘ ਨਾਭਾ ਤੋਂ ਪੁੱਛ ਲੈਂਦੇ ਹਨ। ਨੰਬਰ ਇੱਕ, ਤੱਤਾ ਹੋਣਾ, ਜਰਨਾ, ਤਪ ਕਰਨਾ, ਪਛਤਾਉਣਾ, ਚਮਕਣਾ, ਦੁੱਖ ਸਹਾਰਨਾ। ਨੰਬਰ ਦੋ, ਸਰੀਰ ਨੂੰ ਤਪਾਉਣ ਵਾਲਾ ਵਰਤ ਤਪੱਸਿਆ। ਕਈ ਲੋਕ ਇਹ ਸਮਝਦੇ ਹਨ ਕਿ ਸਰੀਰ ਨੂੰ ਦੁੱਖ ਦੇਣ ਨਾਲ ਮਨ ਵਸ ਵਿੱਚ ਆ ਜਾਂਦਾ ਹੈ ਤੇ ਪ੍ਰਭੂ ਦੀ ਪ੍ਰਾਪਤੀ ਹੋ ਜਾਂਦੀ ਹੈ। ਜਿਵੇਂ ਕਿ ਕਈ ਸਾਧ ਜੇਠ ਹਾੜ ਦੀਆਂ ਗਰਮੀਆਂ ਵਿੱਚ ਵੀ ਚੌਗਿਰਦੇ ਅੱਗ ਬਾਲ ਕੇ ਵਿੱਚ ਆਪ ਬੈਠ ਜਾਂਦੇ ਰਹਿੰਦੇ ਹਨ। ਪਾਣੀ ਵਿੱਚ ਇੱਕ ਟੰਗ ਤੇ ਖੜੇ ਹੋ ਕੇ ਬਗਲੇ ਦੀ ਤਰ੍ਹਾਂ ਧਿਆਨ ਵਿੱਚ ਮਗਨ ਰਹਿੰਦੇ ਹਨ। ਪੁਰਾਣੇ ਸਮੇਂ ਵਿੱਚ ਪੁੱਠੇ ਲਟਕੇ ਤਪ ਕਰਨ ਦੀਆਂ ਵੀ ਉਦਾਹਰਨਾਂ ਮਿਲਦੀਆਂ ਹਨ, ਪਰ ਗੁਰਮਤਿ ਵਿੱਚ ਐਸੇ ਤਪਾਂ ਨਾਲ ਨਿਰਾਰਥਕ ਸਰੀਰ ਤਪਾਉਣਾ ਮਨ੍ਹਾ ਹੈ। ਗੁਰਬਾਣੀ ਦਾ ਵਾਕ ਹੈ, ਤਨ ਨਾ ਤਪਾਏ ਤਨੂਰ ਜਿਉ, ਬਾਲਣ ਹੜ ਨਾ ਬਾਲ, ਸਿਰ ਪੈਰੀ ਕਿਆ ਫੇੜਿਆ ਅੰਦਰ ਪਿਰੀ ਸੰਭਾਲ। ਸ਼ਲੋਕ ਵਾਰਾਂ ਤੇ ਵਧੀਕ ਮਹੱਲਾ ਪਹਿਲਾ ਪੰਨਾ ਗਿਆਰਾਂ ਚੌਦਾਂ ਸੌ ਗਿਆਰਾਂ ਅਤੇ ਬਾਰਾਂ।
ਅੱਜ ਤੋਂ ਢਾਈ ਕੁ ਸਾਲ ਪਹਿਲੇ ਅਮਰੀਕਾ ਦੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਜੀ ਏਅਰਪੋਰਟ ਤੋਂ ਜੋਗੀ ਰਾਮਦੇਵ ਦਾ ਸਵਾਗਤ ਕਰਦਿਆਂ ਉਸ ਦੇ ਹੱਥ ਵਿੱਚ ਸੋਨੇ ਦਾ ਕੜਾ ਪਾ ਰਹੇ ਸਨ। ਯਾਨੀ ਜਦੋਂ ਪੁਸਤਕ ਲਿਖੀ ਸੀ ਉਦੋਂ ਢਾਈ ਸਾਲ, ਹੁਣ ਲਾ ਲਓ ਪੰਜ ਕੁ ਸਾਲ ਇਸ ਗੱਲ ਨੂੰ ਹੋ ਗਏ ਹਨ। ਉਹਨਾਂ ਨੇ ਆਪਣੇ ਗੁਰਦੁਆਰੇ ਵਿੱਚ ਯੋਗ ਸਾਧਨਾ ਦੇ ਕੈਂਪ ਦਾ ਪ੍ਰਬੰਧ ਕੀਤਾ ਹੋਇਆ ਸੀ। ਸਦਕੇ ਜਾਈਏ ਅਜਿਹੇ ਪ੍ਰਧਾਨ ਦੀ ਸੋਚ ਦੇ, ਜਿਹਨੇ ਗੁਰਦੁਆਰੇ ਦੀ ਗੋਲਕ ਵਿੱਚੋਂ ਇਸ ਸਾਧ ਦੇ ਹੱਥ ਵਿੱਚ ਕੜਾ ਪਾ ਦਿੱਤਾ ਸੋਨੇ ਦਾ। ਸਾਡੇ ਗੁਰਦੁਆਰਿਆਂ ਦੇ ਅੰਦਰੂਨੀ ਹਾਲਤ ਇੱਥੋਂ ਤੱਕ ਪਹੁੰਚ ਗਈ ਹੈ ਕਿ ਜੋਗ ਮਤ ਸ਼ਿਵ ਦਾ ਉਪਾਸ਼ਕ ਹੈ, ਜੋ ਗੁਰਮਤਿ ਦੇ ਨੇੜੇ ਤੇੜੇ ਵੀ ਨਹੀਂ ਹੈ। ਗੁਰਮਤਿ ਦਾ ਰਾਹ ਤਾਂ ਸੰਸਾਰ ਵਿੱਚ ਰਹਿ ਕੇ ਮੁਸ਼ਕਲਾਂ ਨਾਲ ਜੂਝਦਿਆਂ ਹੋਇਆਂ ਵਿਕਾਰਾਂ ਦੇ ਪ੍ਰਭਾਵ ਤੋਂ ਬਚ ਕੇ ਪਰਉਪਕਾਰੀ ਜੀਵਨ ਜਿਉਣਾ ਹੈ। ਗੱਤਕੇ ਵਰਗੇ ਮਾਰਸ਼ਲ ਆਰਟ ਨੂੰ ਘੱਟੇ ਕੌਡੀਆਂ 'ਚ ਰਲਾਉਂਦਿਆਂ ਸਿੱਖ ਸਵਾਸਾਂ ਨੂੰ ਹੇਠਾਂ ਉੱਪਰ ਕਰਨ ਵਿੱਚ ਰੁੱਝਦੇ ਜਾ ਰਹੇ ਹਨ। ਯੋਗ ਮਤ ਬਾਰੇ ਗੁਰਮਤਿ ਦਾ ਜੋ ਨਜ਼ਰੀਆ ਹੈ, ਸਿੱਧਾਂ ਕੇ ਆਸਣ ਜੇ ਸਿੱਖੇ ਇੰਦਰੀ ਵਸ ਕਰ ਕਮਾਏ, ਮਨ ਕੀ ਮੈਲ ਨਾ ਉਤਰੇ ਹਉਮੈ ਮੈਲ ਨਾ ਜਾਏ। ਵਡਹੰਸ ਮਹੱਲਾ ਤੀਜਾ ਪੰਨਾ ਪੰਜ ਸੌ ਅਠਵੰਜਾ। ਗੁਰਦੁਆਰਿਆਂ ਵਿੱਚ ਤਾਂ ਗੁਰੂ ਜੀ ਦੀ ਮੱਤ ਦਾ ਪ੍ਰਚਾਰ ਹੋਣਾ ਚਾਹੀਦਾ ਸੀ, ਪਰ ਇੱਥੇ ਤਾਂ ਦਿਨ ਬਦਿਨ ਨਵੇਂ ਤੋਂ ਨਵਾਂ ਕਰਮਕਾਂਡ ਦੇਖਣ ਨੂੰ ਮਿਲਦਾ ਹੈ। ਭਾਈ ਸਾਹਿਬ ਭਾਈ ਕਾਹਨ ਸਿੰਘ ਨਾਭਾ ਮਹਾਨ ਕੋਸ਼ ਦੇ ਸਫਾ ਚਾਰ ਸੌ ਸੋਲਾਂ ਤੇ ਗੁਰਦੁਆਰੇ ਦੇ ਸਿਰਲੇਖ ਹੇਠ ਗੁਰਦੁਆਰਾ ਸਾਹਿਬ ਦੀ ਵਿਆਖਿਆ ਕਰਦੇ ਹੋਏ ਲਿਖਦੇ ਹਨ, ਗੁਰਦੁਆਰਾ ਗੁਰੂ ਦੀ ਮਾਰਫਤ, ਗੁਰੂ ਦੇ ਜ਼ਰੀਏ, ਗੁਰਦੁਆਰਾ ਗੁਰੂ ਦਾ ਘਰ, ਸਿੱਖਾਂ ਦਾ ਧਰਮ ਮੰਦਰ, ਉਹ ਸਥਾਨ ਜਿਸ ਨੂੰ ਦਸ ਗੁਰਾਂ ਨੇ ਦਸ ਗੁਰਾਂ ਵਿੱਚੋਂ ਕਿਸੇ ਨੇ ਧਰਮ ਪ੍ਰਚਾਰ ਲਈ ਬਣਾਇਆ ਅਥਵਾ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ। ਸ੍ਰੀ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਅਰਜਨ ਪਾਤਸ਼ਾਹ ਜੀ ਤੱਕ ਸਿੱਖਾਂ ਦੇ ਧਰਮ ਮੰਦਰ ਦਾ ਨਾਂ ਧਰਮਸਾਲ ਰਿਹਾ ਹੈ। ਗੁਰੂ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਨੇ ਸਭ ਤੋਂ ਪਹਿਲਾਂ ਅੰਮ੍ਰਿਤ ਸਰੋਵਰ ਦੇ ਮੰਦਰ ਵਿੱਚ, ਧਰਮ ਮੰਦਰ ਵਿੱਚ ਹਰਮੰਦਰ ਦੀ ਸੰਗਿਆ ਥਾਪੀ ਅਤੇ ਗੁਰੂ ਹਰਗੋਬਿੰਦ ਸਾਹਿਬ ਦੇ ਸਮੇਂ ਧਰਮਸ਼ਾਲਾ ਵੀ ਗੁਰਦੁਆਰਾ ਸੰਗਿਆ ਹੋਈ। ਭਾਈ ਸਾਹਿਬ ਜੀ ਗੁਰਦੁਆਰਾ ਦੇ ਸਿਰਲੇਖ ਹੇਠ ਅੱਗੇ ਲਿਖਦੇ ਹਨ, ਸਿੱਖਾਂ ਦਾ ਗੁਰਦੁਆਰਾ ਵਿਦਿਆਰਥੀਆਂ ਲਈ ਸਕੂਲ, ਆਤਮਿਕ ਜਗਿਆਸਾ ਵਾਲਿਆਂ ਲਈ ਗਿਆਨ ਉਪਦੇਸ਼ਕ ਅਚਾਰੀਆ, ਰੋਗੀਆਂ ਲਈ ਸ਼ਫਾਖਾਨਾ, ਭੁੱਖਿਆਂ ਲਈ ਅੰਨਪੂਰਨਾ, ਇਸਤਰੀ ਜਾਤ ਦੀ ਪੱਤ ਰੱਖਣ ਲਈ ਲੋਹਮਈ ਦੁਰਗ ਅਤੇ ਮੁਸਾਫਰਾਂ ਲਈ ਵਿਸ਼ਰਾਮ ਕਰਨ ਦਾ ਅਸਥਾਨ ਹੈ। ਸਤਿਗੁਰਾਂ ਦੇ ਵੇਲੇ ਅਤੇ ਬੁੱਢਾ ਦਲ ਦੇ ਸਮੇਂ ਗੁਰਦੁਆਰਿਆਂ ਦਾ ਖਾਸ ਧਿਆਨ ਰੱਖਿਆ ਜਾਂਦਾ ਸੀ। ਗੁਰਦੁਆਰੀਆ ਉਹ ਹੋਇਆ ਕਰਦਾ ਸੀ ਜੋ ਵਿਦਵਾਨ, ਗੁਰਮਤਿ ਵਿੱਚ ਪੱਕਾ ਅਤੇ ਉੱਚੇ ਆਚਰਣ ਵਾਲਾ ਹੁੰਦਾ ਸੀ। ਜ਼ਮਾਨੇ ਦੀ ਗਰਦਿਸ਼ ਨੇ ਮਹਾਰਾਜਾ ਰਣਜੀਤ ਸਿੰਘ ਵੇਲੇ ਡੋਗਰਿਆਂ ਦੀ ਪ੍ਰਧਾਨਗੀ ਵਿੱਚ ਮੁੱਖ ਗੁਰਦੁਆਰਿਆਂ ਦਾ ਪ੍ਰਬੰਧ ਸਾਰਾ ਉਲਟ-ਪੁਲਟ ਕਰ ਦਿੱਤਾ ਗਿਆ, ਜਿਸ ਦਾ ਅਸਰ ਦੇਸ਼ ਦੇ ਗੁਰਦੁਆਰਿਆਂ ਤੇ ਵੀ ਹੌਲੀ-ਹੌਲੀ ਹੋਇਆ। ਕੌਮ ਵਿੱਚੋਂ ਜਿਉਂ-ਜਿਉਂ ਗੁਰਮਤਿ ਦਾ ਪ੍ਰਚਾਰ ਲੋਪ ਹੁੰਦਾ ਗਿਆ, ਗੁਰਦੁਆਰਿਆਂ ਦੀ ਮਰਯਾਦਾ ਇੰਨੀ ਵਿਗੜ ਗਈ, ਇੰਨੀ ਦੁਰਦਸ਼ਾ ਹੋਈ ਕਿ ਸਿੱਖ ਗੁਰਦੁਆਰੇ ਕੇਵਲ ਕਹਿਣ ਨੂੰ ਹੀ ਗੁਰਧਾਮ ਰਹਿ ਗਏ, ਪਰ ਸਿੱਖੀ ਦਾ ਪ੍ਰਚਾਰ ਨਹੀਂ ਸੀ ਹੋ ਰਿਹਾ।
ਇਸ ਵਿੱਚ ਕੋਈ ਸ਼ੱਕ ਨਹੀਂ ਕਿ ਗੁਰਦੁਆਰਿਆਂ ਨੇ ਸਿੱਖੀ ਪ੍ਰਚਾਰ ਵਿੱਚ ਅਹਿਮ ਭੂਮਿਕਾ ਨਿਭਾਈ ਹੈ, ਪਰ ਮੌਜੂਦਾ ਗੁਰਦੁਆਰਿਆਂ ਦੀ ਸਥਿਤੀ ਇਹ ਹੈ ਕਿ ਇਹ ਬ੍ਰਾਹਮਣੀ ਕਰਮਕਾਂਡ ਵੱਲ ਨੂੰ ਵਧ ਰਹੀ ਹੈ। ਵਧ ਰਹੇ ਗੁਰਦੁਆਰਿਆਂ ਦੇ ਰੁਝਾਨ ਨੇ ਸਿੱਖੀ ਨੂੰ ਆਪਣੇ ਢੰਗ ਨਾਲ ਢਾਹ ਲਗਾਈ ਹੈ। ਅੱਜ ਇੱਕ ਮੁਹੱਲੇ ਵਿੱਚ ਤਿੰਨ ਤਿੰਨ ਗੁਰਦੁਆਰੇ ਦੇਖੇ ਜਾ ਸਕਦੇ ਹਨ। ਹਰ ਪਿੰਡ ਵਿੱਚ ਪੱਤੀਆਂ ਦੇ ਹਿਸਾਬ ਨਾਲ ਗੁਰਦੁਆਰੇ ਬਣਾਏ ਜਾ ਰਹੇ ਹਨ। ਕੌਮ ਦੇ ਪਾਸ ਇਤਨੇ ਸਿਖਾਂਦਰੂ ਗ੍ਰੰਥੀ ਪ੍ਰਚਾਰਕ ਨਹੀਂ ਹਨ ਜੋ ਹਰ ਗੁਰਦੁਆਰੇ ਨੂੰ ਮਿਲ ਸਕਣ। ਧੱਕੇ ਧੋੜੇ ਨਾਲ ਆਪੂ ਬਣੇ ਪ੍ਰਬੰਧਕ ਗੁਰਮਤਿ ਸਿਧਾਂਤ ਤੋਂ ਕੋਰੇ ਹਨ। ਇੱਕ ਗੁਰਦੁਆਰਾ ਸਾਹਿਬ ਵਿੱਚ ਗੁਰਮਤਿ ਵਿਚਾਰ ਕਰਨ ਦਾ ਅਵਸਰ ਪ੍ਰਾਪਤ ਹੋਇਆ। ਉੱਥੋਂ ਦੇ ਸਕੱਤਰ ਹੋਣਾਂ ਬੜੇ ਫਖਰ ਨਾਲ ਕਿਹਾ, ਭਾਜੀ ਮੇਰੀ ਸਾਰੀ ਕਮੇਟੀ ਅੰਮ੍ਰਿਤਧਾਰੀ ਹੈ। ਮੈਨੂੰ ਬਹੁਤ ਖੁਸ਼ੀ ਹੋਈ, ਚਲੋ ਕੋਈ ਪ੍ਰਬੰਧਕ ਤਾਂ ਮਿਲੇ ਜੋ ਅੰਮ੍ਰਿਤਧਾਰੀ ਹਨ। ਚਾਰ ਦਿਨਾਂ ਦੀ ਵਿਚਾਰ ਸੁਣਨ ਉਪਰੰਤ ਉਹਨਾਂ ਪ੍ਰਬੰਧਕਾਂ ਨੇ ਮੈਨੂੰ ਕਿਹਾ, ਭਾਜੀ ਤੁਸੀਂ ਸ਼ਨੀਚਰ ਤੇ ਮੰਗਲ ਦੀ ਗੱਲ ਨਾ ਕਰਿਆ ਜੇ, ਕਿਉਂਕਿ ਸੰਗਤ ਫਿਰ ਦੂਸਰੇ ਗੁਰਦੁਆਰੇ ਜਾਣ ਲੱਗ ਲੱਗ ਪਏਗੀ, ਸਾਡੀ ਗੋਲਕ ਘਟ ਜਾਣੀ ਹੈ। ਤੁਹਾਨੂੰ ਤੇ ਸਾਰਾ ਪਤਾ ਹੀ ਹੈ ਨਾ, ਤੁਸੀਂ ਸਿਆਣੇ ਹੀ ਹੋ। ਅਸੀਂ ਕਿਸੇ ਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦੇ। ਕੋਈ ਸ਼ਨੀਚਰਵਾਰ ਨੂੰ ਕਾਲੇ ਛੋਲੇ ਲੈ ਆਵੇ, ਮਾਂਹ ਲੈ ਆਵੇ, ਭਾਵੇਂ ਮੰਗਲਵਾਰ ਨੂੰ ਹਨੂੰਮਾਨ ਦਾ ਪ੍ਰਸ਼ਾਦ ਲੈ ਆਵੇ। ਅਸੀਂ ਭਾਵੇਂ ਕਿਸੇ ਦੀ ਨਾਰਾਜ਼ਗੀ ਨਹੀਂ ਮੁੱਲ ਲੈਣੀਆਂ, ਅਸੀਂ ਉਂਝ ਸਾਰੇ ਅੰਮ੍ਰਿਤਧਾਰੀ ਹਾਂ। ਵਾਹ ਬਈ ਸਿੰਘੋ, ਅੰਮ੍ਰਿਤਧਾਰੀ ਹੋ, ਸ਼ਾਬਾਸ਼ ਹੈ ਤੁਹਾਡੇ। ਉਹ ਆਪ ਹੀ ਸੇਵਾਦਾਰਾਂ ਨੂੰ ਹੁਕਮ ਕਰ ਰਹੇ ਸੀ, ਜਿਹੜਾ ਕਹਿ ਰਿਹਾ ਸੀ, ਭਾਜੀ ਇੱਥੇ ਸਾਰਾ ਇੱਕ ਇੱਜ਼ਤ ਦਾ ਮਾਮਲਾ ਹੈ, ਸਾਰੇ ਲੋਕ ਆਉਂਦੇ ਨੇ, ਅਸੀਂ ਨਾਰਾਜ਼ ਨਹੀਂ ਕਿਸੇ ਨੂੰ ਕਰਨੇ। ਉਹ ਅਸਲ ਵਿੱਚ ਕਾਰਨ ਇਹ ਹੈ ਕਿ ਗੋਲਕ ਨੂੰ ਬਹੁਤ ਸਾਰਾ ਘਾਟਾ ਪੈਂਦਾ ਜੇ ਲੋਕ ਦੂਸਰੇ ਪਾਸੇ ਚਲੇ ਜਾਣ। ਉਹ ਆਪ ਹੀ ਸੇਵਾਦਾਰਾਂ ਨੂੰ ਸਕੱਤਰ ਹੁਕਮ ਦੇ ਰਹੇ ਸਨ ਕਿ ਸਵੇਰੇ ਸ਼ਨੀਚਰਵਾਰ ਹੈ, ਇਸ ਲਈ ਲੰਗਰ ਵਿੱਚ ਕਾਲੇ ਛੋਲੇ, ਕਾਲਿਆਂ ਮਾਂਹਾਂ ਦੀ ਦਾਲ ਬਣਾਈ ਜਾਵੇ, ਹਾਲਾਂਕਿ ਅੰਮ੍ਰਿਤ ਸਭ ਨੇ ਛਕਿਆ ਹੋਇਆ ਹੈ। ਇਸ ਦਾ ਸਾਫ਼ ਇੱਕ ਹੀ ਉੱਤਰ ਹੈ ਕਿ ਇਹਨਾਂ ਭਲੇ ਲੋਕ ਪ੍ਰਬੰਧਕਾਂ ਨੂੰ ਗੁਰਮਤਿ ਸਿਧਾਂਤ ਦੀ ਸੋਝੀ ਨਹੀਂ। ਅੰਮ੍ਰਿਤ ਜ਼ਰੂਰ ਛਕਿਆ ਪਰ ਗੁਰਮਤਿ ਦੀ ਸੋਝੀ ਨਹੀਂ। ਇਹ ਗੁਰਦੁਆਰੇ ਸਿਰਫ਼ ਪ੍ਰਭਾਤ ਫੇਰੀਆਂ ਤੱਕ ਹੀ ਸੀਮਿਤ ਹੋ ਕੇ ਰਹਿ ਗਏ ਹਨ। ਅੰਮ੍ਰਿਤ ਅਸਾਂ ਜ਼ਰੂਰ ਛਕਿਆ ਹੋਇਆ ਹੈ, ਪਰ ਬ੍ਰਾਹਮਣੀ ਕਰਮਕਾਂਡ ਨੂੰ ਛੱਡਿਆ ਵੀ ਕੋਈ ਨਹੀਂ। ਅਜੇ ਤੱਕ ਸਾਨੂੰ ਗੁਰੂ ਨਾਨਕ ਸਾਹਿਬ ਦੇ ਨਿਰਮਲ ਪੰਥ ਦੀ ਸੋਝੀ ਨਹੀਂ ਆ ਸਕੀ। ਗੁਰਦੁਆਰੇ ਗੁਰੂ ਗ੍ਰੰਥ ਸਾਹਿਬ ਦੀ ਸੋਚ ਦੇ ਪ੍ਰਤੀਕ ਸਨ, ਪਰ ਅਜਿਹਾ ਹੋ ਨਹੀਂ ਸਕਿਆ। ਸਿਰਫ ਗੁਰਦੁਆਰੇ ਹੀ ਨਹੀਂ, ਸਨਾਤਨੀ ਰੀਤੀ ਰਿਵਾਜ ਤਾਂ ਸਾਡੇ ਘਰਾਂ ਵਿੱਚ ਵੀ ਆ ਗਏ। ਫਿਰ ਇਸ ਲਾਈਨ ਨੂੰ ਦੁਹਰਾ ਦਿਆਂ, ਸਿਰਫ ਗੁਰਦੁਆਰੇ ਹੀ ਨਹੀਂ, ਸਨਾਤਨੀ ਰੀਤੀ ਰਿਵਾਜ ਸਾਡੇ ਘਰਾਂ ਵਿੱਚ ਵੀ ਆ ਗਏ ਹਨ। ਗੁਰੂ ਗ੍ਰੰਥ ਸਾਹਿਬ ਜੀ ਦੀ ਪੂਜਾ। ਸਿੱਖੀ ਵਿਧਾਨ ਵਿੱਚ ਪੂਜਾ ਕੇਵਲ ਇੱਕ ਅਕਾਲ ਦੀ ਹੈ, ਪਰਚਾ ਸ਼ਬਦ ਦਾ ਹੈ ਤੇ ਦੀਦਾਰ ਖਾਲਸੇ ਦਾ। ਅਕਾਲ ਦੀ ਪੂਜਾ ਦਾ ਅਰਥ ਹੈ ਰੱਬੀ ਗੁਣਾਂ ਨੂੰ ਆਪਣੇ ਜੀਵਨ ਵਿੱਚ ਢਾਲਣਾ। ਪਰਚਾ ਸ਼ਬਦ ਦਾ ਅਰਥ ਹੈ ਗੁਰਬਾਣੀ ਦੇ ਪਾਠ ਬੋਧ ਨੂੰ ਸਮਝਣ ਦੀ ਸੂਝ ਪੈਦਾ ਕਰਨੀ ਤੇ ਉਸ ਅਨੁਸਾਰ ਚੱਲਣਾ। ਦੀਦਾਰ ਖਾਲਸੇ ਦਾ ਇਸ ਦਾ ਅਰਥ ਹੈ ਸੰਗਤ ਵਿੱਚ ਨਿਤਾ ਪ੍ਰਤੀ ਆਉਣਾ ਤੇ ਅੰਮ੍ਰਿਤ ਛਕਣਾ ਇਹ ਤੇ ਸ਼ਬਦ ਦੀ ਵਿਚਾਰ ਕਰਨੀ। ਦੀਦਾਰ ਖਾਲਸੇ ਦਾ ਖਾਲਸੇ ਦੇ ਅੰਦਰ ਖੋਟ ਕੋਈ ਨਹੀਂ, ਭਾਵ ਉਸ ਮਨੁੱਖ ਦੇ ਜੀਵਨ ਦੇ ਅੰਦਰ ਤੇ ਬਾਹਰ ਕੋਈ ਵੀ ਖੋਟ ਨਾ ਹੋਵੇ।
ਜਿਸ ਤਰ੍ਹਾਂ ਮੰਦਰਾਂ ਵਿੱਚ ਮੂਰਤੀਆਂ ਰੱਖੀਆਂ ਹਨ, ਇਸੇ ਦੀ ਇਸੇ ਹੀ ਤਰਜ਼ ਤੇ ਅੱਜ ਗੁਰਦੁਆਰਿਆਂ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਤਰ੍ਹਾਂ ਤਰ੍ਹਾਂ ਦੀਆਂ ਮੂਰਤੀਆਂ, ਪਲਾਸਟਿਕ ਫੁੱਲਾਂ ਦੇ ਗੁਲਦਸਤੇ ਰੱਖੇ ਹੋਏ ਹਨ, ਰੰਗ ਬਰੰਗੀਆਂ ਲਾਈਟਾਂ ਫਿੱਟ ਕੀਤੀਆਂ ਹੋਈਆਂ ਮਿਲਣਗੀਆਂ। ਜੁਲਾਈ ਦੋ ਹਜ਼ਾਰ ਇੱਕ ਈਸਵੀ ਨੂੰ ਲੁਧਿਆਣੇ ਸ਼ਹਿਰ ਦੇ ਇਹ ਗੁਰਦੁਆਰਾ ਸਾਹਿਬ ਜਾਣ ਦਾ ਅਵਸਰ ਪ੍ਰਾਪਤ ਹੋਇਆ, ਜੋ ਕਿ ਸਤਿਕਾਰਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਧੀਨ ਹੈ। ਗੁਰੂ ਗ੍ਰੰਥ ਸਾਹਿਬ ਅੱਗੇ ਵੱਡੇ ਵੱਡ ਆਕਾਰ ਦੇ ਬਾਈ ਵੱਡੇ ਛੋਟੇ ਘੋੜੇ ਸਜਾਏ ਹੋਏ ਸਨ। ਚੌਵੀ ਪਲਾਸ ਦੇ ਫੁੱਲਾਂ ਦੇ ਗੁਲਦਸਤੇ ਇੱਕ ਝਾੜੀਆਂ ਦਾ ਝਲਕਾਰਾ ਪਾ ਰਹੇ ਸਨ। ਗੁਰਦੁਆਰਾ ਸਾਹਿਬ ਦੇ ਮੈਨੇਜਰ ਜੀ ਨਾਲ ਗੱਲ ਕੀਤੀ ਤਾਂ ਉਹਨਾਂ ਦਾ ਸਿੱਧ ਪੱਧਰਾ ਉੱਤਰ ਜੀ, ਕੀ ਫਰਕ ਪੈਂਦਾ, ਤੁਸੀਂ ਵੀ ਘੋੜਾ ਰੱਖ ਲਓ ਜਾਂ ਲੈ ਜਾਓ। ਤੇ ਜੀ ਉਂਝ ਵੀ ਇਹ ਘੋੜੇ ਸਿੱਖੀ ਦਾ ਪ੍ਰਤੀਕ ਹਨ। ਹੀ ਹੀ ਕਰਕੇ ਹੱਸ ਪਏ। ਦੂਸਰੀ ਗੱਲ, ਸ਼੍ਰੋਮਣੀ ਤੁਸੀਂ ਸ਼੍ਰੋਮਣੀ ਕਮੇਟੀ ਨੂੰ ਲਿਖੋ, ਇਹ ਸੁਧਾਰ ਤਾਂ ਉਹਨਾਂ ਨੇ ਕਰਨਾ, ਅਸੀਂ ਕੁਝ ਨਹੀਂ ਕਰ ਸਕਦੇ। ਇਹ ਹਾਲ ਹੈ ਇਤਿਹਾਸਕ ਗੁਰਦੁਆਰਿਆਂ ਦਾ। ਅਸਲ ਵਿੱਚ ਘੋੜਿਆਂ ਦੀ ਕਾਢ ਦੁਕਾਨਦਾਰਾਂ ਦੀ ਹੈ। ਹੁਣ ਤੇ ਕਈ ਗੁਰਦੁਆਰਿਆਂ ਦੇ ਵਿੱਚ ਹਵਾਈ ਜਹਾਜ਼ ਵੀ ਚੜ੍ਹ ਰਹੇ ਹਨ ਕਿ ਸਾਡਾ ਵੀਜ਼ਾ ਛੇਤੀ ਲੱਗ ਜਾਏ। ਜੇ ਦੁਕਾਨਾਂ ਤੇ ਘੋੜੇ ਵਿਕਣ ਹੀ ਨਾ, ਤਾਂ ਕੋਈ ਵੀ ਘੋੜਾ ਨਹੀਂ ਲਿਆਏਗਾ ਤੇ ਨਾ ਹੀ ਚੜਾਏਗਾ। ਇਹ ਗੁਰਦੁਆਰਾ ਸਾਹਿਬ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਸੰਤ ਬਾਬਿਆਂ ਦੀਆਂ ਤਸਵੀਰਾਂ, ਨਸੀਹਤਨਾਮਾ, ਮੋਰ ਪੰਖ ਤੇ ਹੋਰ ਪਤਾ ਨਹੀਂ ਕੀ ਲੱਲਾ ਭਾਬਾ ਪਿਆ ਹੋਇਆ ਸੀ। ਵਿਚਾਰ ਕੀਤੀ ਤਾਂ ਪ੍ਰਬੰਧਕ ਕਹਿਣ ਲੱਗੇ, ਕੀ ਫਰਕ ਪੈਂਦਾ, ਚੱਲੀ ਜਾਂਦਾ, ਹਰ ਬੰਦੇ ਦੀ ਆਪਣੀ ਸ਼ਰਧਾ ਹੁੰਦੀ ਹੈ, ਅਸੀਂ ਕਿਸੇ ਦੀ ਸ਼ਰਧਾ ਥੋੜ੍ਹੀ ਤੋੜਨੀ ਹੈ। ਜੇ ਅੱਜ ਇਤਨਾ ਕੁ ਹੋ ਰਿਹਾ ਤੇ ਆਉਣ ਵਾਲੇ ਸਮੇਂ ਦਾ ਅਸੀਂ ਮੂਰਤੀਆਂ ਰੱਖਣ ਤੋਂ ਗੁਰੇਜ਼ ਨਹੀਂ ਕਰਾਂਗੇ। ਮੂਰਤੀਆਂ ਵੀ ਉਹ ਹੋਣਗੀਆਂ ਜਿਨ੍ਹਾਂ ਨੂੰ ਝੁਕਾਉਣ ਲਈ ਸਿੱਖ ਪੰਥ ਦਾ ਸਾਰਾ ਜ਼ੋਰ ਲੱਗ ਗਿਆ। ਉਹ ਮੂਰਤੀਆਂ ਉਹ ਹੋਣਗੀਆਂ ਜਿਨ੍ਹਾਂ ਮੂਰਤੀਆਂ ਨੂੰ ਚੁਕਾਉਣ ਲਈ ਗੁਰਦੁਆਰਿਆਂ ਵਿੱਚੋਂ, ਹਰਿਮੰਦਰ ਸਾਹਿਬ ਦੀਆਂ ਪਰਕਰਮਾਂ ਵਿੱਚੋਂ ਸਿੱਖ ਪੰਥ ਦਾ ਸਾਰਾ ਜ਼ੋਰ ਲੱਗ ਗਿਆ ਸੀ। ਪੁਜਾਰੀਆਂ ਨੇ ਮੂਰਤੀਆਂ ਨੂੰ ਚੁਕਾਉਣ ਵਾਲਿਆਂ ਵੀਰਾਂ ਦੇ ਵਿਰੋਧ ਵਿੱਚ ਫਤਵਾ ਜਾਰੀ ਕੀਤਾ। ਆਰੀਆਂ ਕੁਰੀਤੀਆਂ ਵੱਲ ਸਾਡਾ ਧਿਆਨ ਨਹੀਂ, ਕਿਉਂਕਿ ਸਿੱਖ ਭਾਈਚਾਰਾ ਆਪਣੀ ਆਪਣੀ ਰਹਿਤ ਮਰਯਾਦਾ ਬਣਾ ਕੇ ਉਸ ਦੇ ਚੱਕਰਵਿਊਹ ਵਿੱਚ ਫਸ ਗਿਆ ਹੈ, ਜਿੱਥੋਂ ਵਾਪਸ ਆਉਣਾ ਇਹ ਆਪਣੀ ਹੇਠੀ ਸਮਝ ਰਿਹਾ ਹੈ। ਸਾਡਾ ਕਲਿਆਣ ਸ਼ਬਦ ਦੀ ਵਿਚਾਰ ਨਾਲ ਹੋਣਾ ਸੀ, ਉਹ ਆਮ ਕਰਕੇ ਗੁਰਦੁਆਰਿਆਂ ਵਿੱਚ ਹੈ ਨਹੀਂ, ਜੇ ਹੈ ਤਾਂ ਸਿਰਫ ਗਰੁੜ ਪੁਰਾਣ ਦੇ ਗਪੌੜਿਆਂ ਦੇ ਕਰਾਮਾਤੀ ਕਹਾਣੀਆਂ ਤੱਕ ਸੀਮਤ ਹੈ। ਪਹਿਲਾਂ ਤਾਂ ਗੁਰਦੁਆਰਿਆਂ ਦੀਆਂ ਵੰਡੀਆਂ ਪਾਈਆਂ ਹੋਈਆਂ ਸਨ, ਹੁਣ ਸੰਗਤਾਂ ਵਿੱਚ ਵੀ ਵੰਡੀਆਂ ਪੈ ਗਈਆਂ ਹਨ। ਜਿਹੜੇ ਵੀਰ ਅੰਮ੍ਰਿਤ ਵੇਲੇ ਛੋਟੀ ਜਿਹੀ ਦਸਤਾਰ ਬੰਨ੍ਹ ਕੇ ਗੁਰਦੁਆਰੇ ਆਉਣ ਤੇ ਬੱਤੀਆਂ ਬੰਦ ਕਰਕੇ ਸਿਮਰਨ ਦੀ ਕਮਾਈ ਕਰਨ, ਉਹ ਭਜਨੀਕ ਸਿੱਖ ਤਥਾ ਕਮਾਈ ਵਾਲੇ ਸਿੱਖ ਗਿਣੇ ਜਾਂਦੇ ਨੇ। ਇਹਨਾਂ ਵੀਰਾਂ ਦੇ ਜਾਣ ਉਪਰੰਤ ਗੁਰਦੁਆਰਾ ਸਾਹਿਬ ਵਿੱਚ ਫਿਰ ਸੰਗਤ ਜੁੜਦੀ ਹੈ, ਜਿਸ ਨੂੰ ਨਿਤਨੇਮ ਵਾਲੀ ਸੰਗਤ ਕਿਹਾ ਜਾਂਦਾ ਹੈ। ਨਿਤਨੇਮ ਕਰਕੇ ਇਹ ਵੀਰ ਵੀ ਜਲਦੀ ਤੋਂ ਜਲਦੀ ਪਹਿਲਾਂ ਕਾਹਲੀ ਕਾਹਲੀ ਵਿੱਚ ਗੁਰਦੁਆਰੇ ਚਲੇ ਜਾਂਦੇ ਹਨ। ਫਿਰ ਸੁਖਮਨੀ ਸੇਵਾ ਸੁਸਾਇਟੀ ਵਾਲੇ ਵੀਰ ਸੁਖਮਨੀ ਸਾਹਿਬ ਦਾ ਪਾਠ ਕਰਨ ਆਉਂਦੇ ਹਨ, ਜੋ ਅਰਦਾਸ ਕਰਦੇ ਹਨ, ਸੱਚੇ ਪਾਤਸ਼ਾਹ ਸੁੱਖ ਦੇਣ ਵਾਲੀ ਬਾਣੀ ਦਾ ਪਾਠ ਹੋਇਆ, ਸਾਨੂੰ ਸੁੱਖ ਬਖਸ਼ਿਸ਼ ਕਰੋ। ਕੀ ਸਾਰੀ ਬਾਣੀ ਬਾਕੀ ਸੁੱਖ ਦੇਣ ਵਾਲੀ ਨਹੀਂ ਹੈ, ਉਹ ਦੁੱਖ ਦੇਣ ਵਾਲੀ ਹੈ। ਇਸ ਦਾ ਤਾਂ ਬਿਹਤਰ ਉੱਤਰ ਇਹੋ ਭਰਾ ਹੀ ਦੇ ਸਕਦੇ ਨੇ। ਇੱਕ ਦੂਜੇ ਨਾਲੋਂ ਆਪਣੇ ਆਪ ਨੂੰ ਸਾਰੇ ਹੀ ਸਿਆਣੇ ਗਿਣਦੇ ਹਨ। ਇਹਨਾਂ ਦੇ ਚਲੇ ਜਾਣ ਉਪਰੰਤ ਕੁਝ ਸੰਗਤ ਫਿਰ ਜੁੜਦੀ ਹੈ, ਜੋ ਕਿ ਕੇਵਲ ਕੀਰਤਨ ਹੀ ਸੁਣਨਾ ਪਸੰਦ ਕਰਦੀ ਹੈ। ਕਥਾ ਸ਼ੁਰੂ ਹੁੰਦਿਆਂ ਹੀ ਇਹ ਵੀਰ ਵੀ ਬਹੁਤ ਕਾਹਲੀ ਨਾਲ ਗੁਰਦੁਆਰਾ ਸਾਹਿਬ 'ਚ ਉੱਠ ਕੇ ਚਲੇ ਜਾਂਦੇ ਹਨ ਕਿ ਮਤਾਂ ਕਿਤੇ ਸ਼ਬਦ ਦੀ ਵਿਚਾਰ ਸਾਡੇ ਕੰਨਾਂ ਵਿੱਚ ਨਾ ਪੈ ਜਾਏ। ਇਹ ਵੀ ਵੀਰ ਵੀ ਅਰਦਾਸ ਕਰਦੇ ਹਨ ਕਿ ਆਸਾ ਪੂਰਨ ਕਰਨ ਵਾਲੀ ਬਾਣੀ ਸੁਣੀ ਗਈ ਹੈ, ਇਸ ਲਈ ਸਾਡੀਆਂ ਵੀ ਆਸਾਂ ਪੂਰੀਆਂ ਹੋਣ। ਅਖੀਰ ਤੇ ਸਮਾਪਤੀ ਹੋਣ ਲੱਗਦੀ ਹੈ। ਥੋੜ੍ਹੀ ਬਹੁਤ ਕਥਾ ਸੁਣਨ ਲਈ ਕੁਝ ਸੰਗਤ ਫਿਰ ਦਰਬਾਰ ਵਿੱਚ ਹਾਜ਼ਰ ਹੁੰਦੀ ਹੈ। ਕੁਝ ਸੰਗਤ ਕਦੇ ਕਦਾਈ ਸੁੱਖਿਆ ਹੋਇਆ ਲੰਗਰ ਕਰਾਉਣ ਲਈ ਗੁਰਦੁਆਰਾ ਸਾਹਿਬ ਆ ਜਾਂਦੀ ਹੈ। ਕੁਝ ਸੰਗਤ ਮਹੀਨੇ ਉਪਰੰਤ ਸੰਗਰਾਂਦ ਨੂੰ ਗੁਰਦੁਆਰੇ ਆਉਂਦੀ ਹੈ। ਕੁਝ ਪੂਰਨਮਾਸ਼ੀ ਜਾਂ ਮੱਸਿਆ ਨੂੰ ਹੀ ਗੁਰਦੁਆਰੇ ਆਉਂਦੇ ਹਨ। ਕੁਝ ਸਿਰਫ ਗੁਰਪੁਰਬਾਂ ਤੇ ਹੀ ਆਉਂਦੇ ਹਨ। ਚੰਦ ਕੁ ਬੰਦਿਆਂ ਨੇ ਅਵੱਲੜੇ ਅਵੱਲੜੇ ਨਾਂ ਰੱਖ ਕੇ ਧਰਮ ਦੇ ਨਾਂ ਉੱਤੇ ਸਭਾ ਸੁਸਾਇਟੀਆਂ ਬਣਾ ਲਈਆਂ ਹਨ, ਜੋ ਗੁਰਦੁਆਰੇ ਨਾਲੋਂ ਸੰਗਤ ਨੂੰ ਤੋੜ ਕੇ ਆਪਣੇ ਨਾਲ ਜੋੜਨ ਦਾ ਚਾਰਾ ਕਰ ਰਹੇ ਹਨ। ਗੁਰਦੁਆਰਿਆਂ ਵਿੱਚੋਂ ਹੇਮਕੁੰਟ ਮਨੀਕਰਨ ਦੀ ਪਵਿੱਤਰ ਯਾਤਰਾ ਦੀਆਂ ਅਪੀਲਾਂ ਹੋ ਰਹੀਆਂ ਹਨ, ਜਦ ਕਿ ਅਸੀਂ ਨਨਕਾਣਾ ਸਾਹਿਬ, ਅੰਮ੍ਰਿਤਸਰ, ਅਨੰਦਪੁਰ ਸਾਹਿਬ ਆਦਿ ਧਾਰਮਿਕ ਸਥਾਨ ਸਾਡੇ ਕੋਲ ਹਨ। ਇੰਜ ਜਾਪ ਰਿਹਾ ਹੈ ਕਿ ਸਿੱਖ ਕਰਮਕਾਂਡ ਨੂੰ ਵੀ ਮਾਤ ਪਾ ਦੇਣਗੇ। ਜਿਸ ਹਿਸਾਬ ਨਾਲ ਅਸੀਂ ਚੱਲ ਰਹੇ ਹਾਂ, ਆਉਣ ਵਾਲੇ ਸਮੇਂ ਵਿੱਚ ਧਰਮ ਕਰਮ ਬਹੁਤ ਪਿੱਛੇ ਰਹਿ ਜਾਏਗਾ। ਗੁਰੂ ਨਾਨਕ ਸਾਹਿਬ ਨੇ ਸਾਨੂੰ ਜੋ ਸੁਨੇਹਾ ਦਿੱਤਾ ਸੀ, ਉਸ ਸੁਨੇਹੇ ਨੂੰ ਅਸੀਂ ਆਪ ਸਮਝਣਾ ਸੀ, ਅੱਗੇ ਵਿਸ਼ਵ ਪੱਧਰ ਤੇ ਪਹੁੰਚਾਉਣਾ ਸੀ। ਖਾਲਸਾ ਜੀ, ਸਾਨੂੰ ਜਾਗਣ ਦੀ ਲੋੜ ਹੈ। ਪ੍ਰਿੰਸੀਪਲ ਹਰਭਜਨ ਸਿੰਘ ਜੀ ਅਕਸਰ ਇੱਕ ਸੁਨੇਹਾ ਦਿੰਦੇ ਹੁੰਦੇ ਸੀ, ਉਠੋ ਵਗਰਨਾ ਮਹਸ਼ਰ ਨਾ ਹੋਗਾ ਫਿਰ ਕਭੀ, ਦੌੜੋ ਜ਼ਮਾਨਾ ਚਾਲ ਕਿਆਮਤ ਕੀ ਚਲਾ ਗਿਆ। ਉਠੋ ਵਗਰਨਾ ਮਹਸ਼ਰ ਨਾ ਹੋਗਾ ਫਿਰ ਕਭੀ, ਦੌੜੋ ਜ਼ਮਾਨਾ ਚਾਲ ਕਿਆਮਤ ਕੀ ਚਲਾ ਗਿਆ। ਨਾਮ ਸਿਮਰਨ ਜਾਂ ਨਾਮ ਅਭਿਆਸ ਦੇ ਓਹਲੇ ਵਿੱਚ ਜੋਗ ਮਤ ਵਾਲਾ ਜਪ ਤਪ ਸਿੱਖੀ ਦੀਆਂ ਜੜ੍ਹਾਂ ਵਿੱਚ ਬੈਠਦਾ ਜਾ ਰਿਹਾ ਹੈ। ਕਿਸੇ ਡੇਰੇ ਵਿੱਚ ਪੰਥਕ ਅਖਵਾਉਣ ਵਾਲੇ ਆਗੂ ਗੁਰੂ ਪੰਥ ਸਾਹਿਬ ਦੀ ਹਜ਼ੂਰੀ ਵਿੱਚ ਚਲੀਏ ਕੱਟ ਰਹੇ ਹਨ। ਕਿਸੇ ਪਾਸੇ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਰਾਜਸੀ ਲਾਹਾ ਲੈਣ ਵਾਲੇ ਆਗੂ ਸੰਪਟ ਪਾਠ ਕਰਾ ਕੇ ਸਿੱਖੀ ਸਿਧਾਂਤ ਦਾ ਧੂੰਆਂ ਕੱਢਦੇ ਦੇਖੇ ਜਾ ਰਹੇ ਹਨ। ਗੁਰੂ ਨਾਨਕ ਪਾਤਸ਼ਾਹ ਜੀ ਨੇ ਗੁਰਦੁਆਰੇ ਦੀ ਮਹੱਤਤਾ ਦਾ ਰਾਜ਼ ਸਮਝਾਉਂਦਿਆਂ ਕਿਹਾ ਸੀ, ਗੁਰਦੁਆਰੇ ਸੋਝੀ ਦਾ ਘਰ ਹੋਣਗੇ, ਜਿੱਥੇ ਸ਼ਬਦ ਦੀ ਵਿਚਾਰ ਦੁਆਰਾ ਆਪੇ ਨੂੰ ਚੀਨਣਾ ਹੈ, ਮਨੁੱਖੀ ਭਾਈਚਾਰੇ ਨੂੰ ਪਿਆਰ ਗਲੋਕੜੀ ਵਿੱਚ ਲੈਣਾ ਸੀ, ਪੁਜਾਰੀ ਲੁੱਟ ਤੋਂ ਲੁਕਾਈ ਨੂੰ ਬਚਾਉਣਾ ਸੀ। ਇਸ ਪ੍ਰਥਾਏ ਗੁਰੂ ਨਾਨਕ ਸਾਹਿਬ ਦਾ ਪਿਆਰਾ ਵਾਕ ਹੈ, ਗੁਰੂ ਦੁਆਰੇ ਹੋਏ ਸੋਝੀ ਪਾਏ ਸੀ, ਇਹ ਦੁਆਰੇ ਧੋਏ ਹੱਛਾ ਹੋਏ ਸੀ।